Dard Haseeb ਜੀ, ਤੁਹਾਡੀ ਜਿਹੜੀ ਅ, ਗਾਣੇ ਦੀ ਪੋਸਟ ਹੈ, Diljit Dosanjh ਜੀ ਨੇ ਆਪਣੇ ਇੰਸਟਾਗ੍ਰਾਮ ਉੱਪਰ ਸ਼ੇਅਰ ਕੀਤੀ ਹੈ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਹਾਂਜੀ, ਮੈਨੂੰ ਬੜਾ ਮਾਣ ਹੈ ਜੀ, ਮਤਲਬ ਸਿੱਖ ਸਰਦਾਰ ਦੇ ਉੱਪਰ। ਜਿੰਨੀ ਮੇਰੀ ਸੋਚ ਸੀ ਉਸ ਤੋਂ ਜ਼ਿਆਦਾ ਉਹਨਾਂ ਨੇ ਮੇਰੇ ਉੱਪਰ ਅਹਿਸਾਨ ਕੀਤਾ ਹੈ। ਮੈਂ ਉਹਨਾਂ ਨੂੰ ਮਤਲਬ ਬਹੁਤ ਜ਼ਿਆਦਾ ਸ਼ੁਕਰੀਆ ਅਦਾ ਕਰਦਾ। ਮੈਂ ਤਾਂ ਮੇਰੀ ਤਾਂ ਸੋਚ ਸਿਰਫ ਇੰਨੀ ਸੀ ਕਿ ਮੇਰਾ ਉਹ ਮਤਲਬ ਕੈਪਸ਼ਨ 'ਚ ਨਾਮ ਪਾ ਦੇਣ, ਲੇਕਿਨ ਉਹ ਸਿੱਖ ਸਰਦਾਰ ਬੰਦੇ ਨੇ, ਕਿਉਂਕਿ ਮੈਂ ਸਿੱਖ ਸਰਦਾਰ ਇਸ ਕਰਕੇ ਕਹਿਣਾ ਕਿ ਇਹ ਹਮੇਸ਼ਾ ਲੋਕ ਸਿੱਖ ਸਰਦਾਰ ਹਮੇਸ਼ਾ ਭਲਾ ਕਰਦੇ ਆ ਰਹੇ ਨੇ, ਲੇਕਿਨ ਉਹਨਾਂ ਨੇ ਇੱਕ ਆਪਣੀ ਤਰਫ ਤੋਂ ਇੱਕ ਗਿਫਟ ਦੀ ਤੌਰ 'ਤੇ ਵੱਡੇ ਅੱਖਰਾਂ 'ਚ ਸਟੋਰੀ ਵੀ ਪਾਈ ਹੈ ਜੀ। ਮੈਂ ਬੜਾ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਜੀ, ਔਰ ਮੈਂ ਬੜੀ ਦਿਲ ਦੀ ਤਮੰਨਾ ਉਹਨਾਂ ਨੂੰ ਮੈਂ ਵੀ ਉਹ ਇੱਥੇ ਆਉਣ, ਮੈਂ ਉਹਨਾਂ ਨਾਲ ਗਲਾ ਮਿਲ ਕੇ ਉਹਨਾਂ ਦਾ ਸ਼ੁਕਰੀਆ ਅਦਾ ਕਰਾਂ। ਅਗਰ ਚੰਦ ਲਫ਼ਜ਼ਾਂ 'ਚ ਸ਼ੁਕਰੀਆ ਅਦਾ ਕਰੂੰਗਾ ਤਾਂ ਮੈਨੂੰ ਬਹੁਤ ਫਿੱਕਾ ਲੱਗਦਾ। ਮੈਂ ਉਹਨਾਂ ਨੂੰ ਗਲੇ ਲੱਗ ਕੇ ਸ਼ੁਕਰੀਆ ਅਦਾ ਕਰਾਂ ਔਰ ਉਹਨਾਂ ਨੂੰ ਇਹ ਰਿਕੁਐਸਟ ਕਰਾਂ ਕਿ ਆਡੀਅੰਸ ਦੀ ਜਿਵੇਂ ਡਿਮਾਂਡ ਹੈ ਔਰ ਮੇਰੀ ਵੀ ਇਹ ਦਿਲ ਦੀ ਤਮੰਨਾ ਹੈ, ਮੇਰੇ ਪਰ ਤੁਹਾਡਾ ਬੜਾ ਅਹਿਸਾਨ ਹੋਊਗਾ ਇਹ Song ਮੇਰੇ ਨੂੰ ਤੇ ਅਗਰ ਤੁਸੀਂ ਆਪਣੇ ਇਹ ਮਿੱਠੀ ਜ਼ੁਬਾਨ ਨਾਲ ਇਹ Song ਨੂੰ ਗਾਓ।
ਹਸੀਬ ਜੀ, ਜਿਸ ਤਰ੍ਹਾਂ Diljit Dosanjh ਜੀ ਨੇ ਤੁਹਾਡਾ ਅ, ਦਿਲੋਂ ਤੁਹਾਡਾ ਧੰਨਵਾਦ ਕੀਤਾ ਹੈ, ਤੁਹਾਡਾ ਸਟੋਰੀ ਦੇ ਵਿੱਚ ਨਾਮ ਪਾ ਕੇ, ਇਹਨਾਂ ਵੀਹ ਸਾਲਾਂ ਦੇ ਦੌਰਾਨ ਕਿਸੇ ਆਰਟਿਸਟ ਨੇ ਤੁਹਾਨੂੰ ਉਸ ਪ੍ਰਕਾਰ ਦਾ ਕ੍ਰੈਡਿਟ ਦਿੱਤਾ ਹੈ ਕਦੇ?
ਹਾਂਜੀ, ਮੈਂ ਤਾਂ ਜੀ ਬਿਲਕੁਲ ਇੱਕ ਮਤਲਬ ਮਿੱਟੀ ਦੇ ਵਿੱਚ ਮਿਲੇ ਹੋਏ ਜ਼ਰਰੇ ਦੀ ਵੀ ਵੈਲਿਊ ਹੁੰਦੀ ਹੋਊਗੀ, ਮੈਨੂੰ ਕੋਈ ਕ੍ਰੈਡਿਟ ਨਹੀਂ ਮਿਲਿਆ, ਬਲਕਿ ਹੋ ਮੈਨੂੰ ਜ਼ਿਆਦਾਤਰ ਮੈਨੂੰ ਇਹੀ ਲੱਗਿਆ ਕਿ ਮੇਰਾ ਮਜ਼ਾਕ ਜ਼ਰੂਰ ਉੜਿਆ ਹੈ, ਮੈਨੂੰ ਇਹੋ ਜਾਂਦਾ ਸਟਾਰ ਜਾਂ ਇਹ, ਪਰ ਮੈਨੂੰ ਅੱਜ ਤੱਕ ਐਡੇ ਬੜੇ ਸਟਾਰ ਜਿੰਨੀ ਕਿਸੇ ਨੇ ਮੈਨੂੰ ਇੱਜ਼ਤ, ਇੰਨਾ ਮਾਣ ਕਿਸੇ ਨੇ ਨਹੀਂ ਬਖਸ਼ਿਆ।
ਹੂੰ
ਰੱਬ ਉਹਨੂੰ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਹੋਰ ਵੀ ਜ਼ਿਆਦਾ ਤਰੱਕੀਆਂ ਦੇਵੇ, ਉਹਨਾਂ ਦੀ ਤੰਦਰੁਸਤੀ ਦੇਵੇ, ਉਹਦੇ ਉਹਨਾਂ ਦੇ ਪੂਰੇ ਪਰਿਵਾਰ ਨੂੰ ਤੰਦਰੁਸਤੀ ਦੇਵੇ। ਹਾਂਜੀ
ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਦਿਲਜੀਤ ਜੀ ਨੇ ਤੁਹਾਡੀ ਪੋਸਟ ਸਾਂਝੀ ਕੀਤੀ ਹੈ? ਯਾਰਾਂ ਦੋਸਤਾਂ ਤੋਂ ਪਤਾ ਲੱਗਿਆ ਜੀ, ਤੁਸੀਂ ਆਪ ਦੇਖਿਆ?
ਸਰ, ਜਿਸ ਦਿਨ ਦਾ ਉਹਨਾਂ ਦਾ Song ਚੱਲ ਰਿਹਾ ਸੀ ਉਸ ਦਿਨ ਤੋਂ ਮੈਨੂੰ ਨੀਂਦ ਹੀ ਨਹੀਂ ਆਈ, ਮੈਂ ਸੋਇਆ ਹੀ ਨਹੀਂ ਉਸ ਦਿਨ ਦਾ।
ਅੱਛਾ।
ਸਾਰੇ ਰਾਤ ਇੰਟਰਵਿਊ ਦਿੰਦਾ ਰਿਹਾ, ਲਗਾਤਾਰ ਜਿਹੜੀਆਂ ਇੰਟਰਵਿਊ ਦਿੰਦਾ ਸੀ, ਔਰ ਮੈਂ ਬਾਰ-ਬਾਰ ਚੈੱਕ ਕਰਦਾ ਥਾ ਵੀ ਹੋ ਸਕਦਾ ਅੱਜ ਪਾ ਦੇਣ, ਕੱਲ੍ਹ ਨੂੰ ਪਾ ਦੇਣ। ਪੂਰੀ ਰੂਰੀ ਰਾਤ ਮੈਂ ਸੋਚਦਾ ਥਾ, ਕਿਉਂਕਿ ਮੈਨੂੰ ਮੈਨੂੰ ਇਸ ਤਰ੍ਹਾਂ ਨਹੀਂ ਸੀ ਵੀ ਉਹ ਪਾਣਗੇ ਨਹੀਂ, ਮੈਨੂੰ ਪੂਰਾ ਯਕੀਨ ਥਾ ਕਿ ਬਹੁਤ ਅੱਛੇ ਇਨਸਾਨ ਨੇ। ਮੈਨੂੰ ਉਹਨਾਂ ਦੀ ਤਾਰੀਫ ਸੁਣੀ ਹੈ, ਬਾਹਰੋਂ ਵੀ ਫੋਨ ਆਏ ਨੇ ਕਿ ਬਹੁਤ ਹੱਸੀ ਬਹੁਤ ਵਧੀਆ ਇਨਸਾਨ ਨੇ ਉਹ, ਤੁਹਾਡਾ ਨਾਮ ਜ਼ਰੂਰ ਪਾਉਣਗੇ। ਉਹ ਮੈਂ ਉਸ ਇੰਤਜ਼ਾਰ ਦੇ ਵਿੱਚ ਸਵੇਰ ਹੋ ਜਾਂਦੀ ਸੀ। ਇੱਕ ਵਾਰ ਮੈਂ ਇੱਕ ਮੇਰੇ ਦੋਸਤ ਦੀ ਕਿਸੇ ਦੀ ਰਿਕਾਰਡਿੰਗ ਕਰਕੇ ਆਉਣਾ ਸੀ, ਅਸੀਂ ਬਾਰਾਂ ਇੱਕ ਬਾਰਾਂ ਕੁ ਵਜੇ ਤੋਂ ਬਾਅਦ ਅਸੀਂ ਆਏ, ਆ ਕੇ ਘਰ ਰੁਕੇ। ਇੱਕ ਵਜੇ ਤੋਂ ਬਾਅਦ ਮੈਂ ਜਦ ਦੇਖ ਰਿਹਾ ਮੇਰੀ ਬੇਟੀ ਲਗਾਤਾਰ ਆਇਸ਼ਾ ਉਹ ਪੋਸਟਾਂ ਨੂੰ ਦੇਖਦੇ ਰਹਿੰਦੇ ਸੀ, ਤੇ ਜਦ ਦੇਖਿਆ ਬੜੇ ਖੁਸ਼ੀ ਹੋ ਕੇ ਇੱਕਦਮ ਉਹਨਾਂ ਨੇ ਚੀਕ ਕੇ ਕਿਹਾ ਵੀ ਉਹ ਪਾਪਾ ਦਾ ਨਾਮ ਆ ਗਿਆ, ਵੀ ਕੈਪਸ਼ਨ 'ਚ ਦਿਲਜੀਤ ਭਾਜੀ ਦੀ ਪਾਪਾ ਦਾ ਨਾਮ ਦੇ। ਮੈਂ ਮੈਂ ਬਾਰ ਬਾਰ ਆਪਣੇ ਦੋਸਤਾਂ 'ਚ ਬੈਠਾ ਵੀ ਤੁਸੀਂ ਚੈੱਕ ਕਰੋ ਵੀ ਦਿਲਜੀਤ ਭਾਜੀ I D ਹੈ, ਵੀ ਮੈਨੂੰ ਉਹ ਯਕੀਨ ਨਾ ਹੋਵੇ। ਉਹ ਭਾਈ ਹਜੇ ਐਸੇ ਇਹ ਗੱਲ ਕਰ ਰਹੇ ਹੈ ਕਿ ਜਦ ਹੀ ਕਹਿੰਦੇ ਉਹਨਾਂ ਦੀ ਸਟੋਰੀ ਵੀ ਲਗਾਤੀ ਉਹਨਾਂ ਨੇ, ਬੜੇ ਬੜੇ ਅੱਖਰਾਂ ਬੜੇ ਬੜੇ ਅੱਖਰਾਂ ਦੇ ਵਿੱਚ ਦਰਦ ਹਸੀਬ ਲਿਖਿਆ। ਔਰ ਮੇਰੀ ਮੈਨੂੰ ਇਸ ਤਰ੍ਹਾਂ ਮੈਨੂੰ ਇਹ ਲੱਗਦਾ ਸੀ, ਮੈਂ ਕਿਹਾ ਮੇਰੇ ਮੇਰੇ ਦੋਸਤਾਂ ਨੂੰ ਕਿਹਾ ਵੀ ਤੁਸੀਂ ਇਸ ਤਰ੍ਹਾਂ ਕਰੋ, ਮੇਰੇ ਕੁਛ ਮਾਰੋ, ਮੈਨੂੰ ਯਕੀਨ ਹੋ ਜਾਵੇ ਵੀ ਕਿ ਇਹ ਇਹ ਸੱਚੀ ਮੁੱਚੀ ਇਸ ਤਰ੍ਹਾਂ ਹੋਇਆ। ਤਾਂ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਇਸ ਬਾਤ ਦੀ ਜੀ।
ਹਸੀਬ ਜੀ, ਨਿੱਜੀ ਜ਼ਿੰਦਗੀ ਬਾਰੇ ਜਾਣਨਾ ਚਾਹੁੰਦੇ ਹਾਂ, ਤੁਹਾਡੀ ਆਰਥਿਕ ਸਥਿਤੀ ਕਿਵੇਂ ਦੀ ਹੈ?
ਦੇਖੋ ਜੀ, ਮੈਂ ਇਸ ਟਾਈਮ ਸਾਰਿਆਂ ਦੇ ਸਾਹਮਣੇ ਹੈ, ਹਜੇ ਤੱਕ ਤਾਂ ਮੈंने ਬਿਆਨ ਨਹੀਂ ਕੀਤੀ, ਲੇਕਿਨ ਅਗਰ ਆਰਥਿਕ ਸਥਿਤੀ ਨੂੰ ਦੇਖਿਆ ਜਾਵੇ ਤਾਂ ਮੈਂ ਮੈਂ ਚਲੋ ਦੱਸ ਦਿੰਦਾ ਕਿ ਮੇਰਾ ਪਤਾ ਨਹੀਂ ਹੈਗਾ ਕਿ ਸ਼ਾਮ ਦਾ ਮੇਰਾ ਕੀ ਹੈ, ਰਾਤ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਈ ਮੇਰਾ ਕਾਰੋਬਾਰ ਨਹੀਂ, ਕੋਈ ਕੁਛ ਨਹੀਂ। ਤੁਸੀਂ ਇਹ ਦੇਖ ਲਓ ਵੀ ਮੈਂ ਤੁਹਾਨੂੰ ਲਫ਼ਜ਼ਾਂ 'ਚ ਹੀ ਦੱਸ ਦਿੰਦਾ ਕਿ ਮੈਂ ਅਗਰ ਮੇਰੀ ਜਗ੍ਹਾ ਕੋਈ ਹੋਰ ਹੋਵੇ, ਇੰਨੀ ਬੇਬਸੀ ਤੋਂ ਬਾਅਦ ਆਪਣੇ ਗੋਲੀ ਮਾਰ ਲਵੇ ਸਿਰ 'ਚ।
ਵੀਰ ਜੀ, ਜਿਸ ਹਿਸਾਬ ਨਾਲ ਰਾਈਟਰਾਂ ਦੇ ਗੀਤ ਆਉਂਦੇ ਨੇ ਹੈ ਨਾ, ਉਸ ਹਿਸਾਬ ਨਾਲ ਤਾਂ ਇੱਕ ਤਰ੍ਹਾਂ ਦਾ ਪਬਲਿਕ ਦੇ ਵਿੱਚ ਇੱਦਾਂ ਹੁੰਦਾ ਵੀ ਰਾਈਟਰ ਤਾਂ ਬੜੇ ਪੈਸੇ ਕਮਾਉਂਦੇ ਹੋਣੇ।
ਹਾਂਜੀ,
ਇਸ ਦੀ ਅਸਲੀਅਤ ਬਾਰੇ ਜਾਣਨਾ ਪਾਉਂਗੇ?
ਰਾਈਟਰ ਉਹ ਸ਼ਖਸ ਹੈ ਜਿਸ ਦੀਆਂ ਦੀਵਾਰਾਂ ਵੀ ਰੋਂਦੀਆਂ ਨੇ, ਜਿਸ ਦੀਆਂ ਛੱਤਾਂ ਵੀ ਰੋਂਦੀਆਂ ਨੇ, ਜਿਸ ਦਾ ਫਰਸ਼ ਵੀ ਰੋਂਦਾ, ਜਿਸ ਦਾ ਦਿਲ ਵੀ ਰੋਂਦਾ, ਜਿਸ ਦੇ ਜਜ਼ਬਾਤ ਵੀ ਰੋਂਦੇ ਨੇ, ਉਹਨਾਂ ਦੀ ਹਰ ਚੀਜ਼ ਰੋਂਦੀ ਹੈ ਜੀ। ਔਰ ਮੈਂ ਕਹਿੰਦਾ ਵੀ ਜਲੇ ਹੋਏ ਦਿਲ ਵਿੱਚੋਂ ਜੇਕਰ ਮੈਂ ਹਾਂ ਕੱਢਾਂ, ਜਲੇ ਹੋਏ ਦਿਲ ਵਿੱਚੋਂ ਜੇਕਰ ਮੈਂ ਹਾਂ ਕੱਢਾਂ, ਯਕੀਨਨ ਹੈ ਕਿ ਸਾਰਾ ਜਹਾਨ ਜਲ ਜਾਵੇ, ਅੱਗ ਲੱਗ ਜਾਵੇ ਸਮੁੰਦਰਾਂ ਦੇ ਟਾਪੂਆਂ ਨੂੰ, ਸਨੇ ਤਾਰਿਆਂ ਦੇ ਸਾਰਾ ਅਸਮਾਨ ਜਲ ਜਾਵੇ। ਮੈਂ ਆਪਣੇ ਦਿਲ ਚੋਂ ਹਾਂ ਨਹੀਂ ਕੱਢਣਾ ਚਾਹੁੰਦਾ, ਕਿਉਂਕਿ ਮੈਂ ਰੱਬ ਦਾ ਬੜਾ ਸ਼ੁਕਰਗੁਜ਼ਾਰ ਹਾਂ। ਠੀਕ ਹੈ, ਉਹਦੇ ਬੰਦਿਆਂ ਨੇ ਮੇਰਾ ਨਹੀਂ ਮੇਰੀ ਕਦਰ ਪਾਈ, ਲੇਕਿਨ ਫਿਰ ਵੀ ਉਸ ਬੰਦੇ ਨੇ, ਉਸ ਰੱਬ ਨੇ ਇੱਕ ਆਪਣੇ ਬੰਦੇ ਨੂੰ ਐਸੇ ਨੂੰ ਭੇਜਿਆ, ਰੱਬ ਦਾ ਬੰਦੇ ਨੂੰ, ਦਲਜੀਤ ਨੂੰ, ਕਿ ਮੈਨੂੰ ਅੱਜ ਪਤਾ ਲੱਗ ਗਿਆ ਕਿ ਉਸ ਰੱਬ ਨੇ ਇੱਕ ਬੰਦਾ ਭੇਜਿਆ, ਇੱਕ ਫਰਿਸ਼ਤਾ ਬਣਾ ਕੇ, ਜਿਹਦਾ ਨਾਮ ਹੈ Diljit Dosanjh.
ਇੱਕ ਦਿਲੀ ਤਮੰਨਾ ਤਾਂ ਤੁਹਾਡੀ Diljit Dosanjh ਜੀ ਨੇ ਪੂਰੀ ਕਰ ਦਿੱਤੀ, ਹੁਣ ਦੂਸਰੀ ਤਮੰਨਾ ਕੀ ਹੈ ਤੁਹਾਡੀ?
ਹੁਣ ਤਾਂ ਜਾਦੂ ਜਬਕੀ ਬੰਦ ਹੀ ਹੈ ਜੀ, ਗਲੇ ਮਿਲਣਾ ਬੰਦ ਹੈ, ਕਿ ਉਹਨਾਂ ਦਾ ਮੈਨੂੰ ਸ਼ੁਕਰੀਆ ਇੱਥੇ ਕਹਿਣਾ ਮੈਨੂੰ ਬਹੁਤ ਛੋਟਾ ਲੱਗ ਰਿਹਾ। ਮੈਂ ਉਹਨਾਂ ਨੂੰ ਐਂ ਚਾਹੁੰਦਾ ਵੀ ਮੈਂ ਉਹਨਾਂ ਨੂੰ ਗਲੇ ਮਤਲਬ ਮਿਲ ਕੇ ਸ਼ੁਕਰੀਆ ਅਦਾ ਕਰਾਂ, ਔਰ ਇਸ ਤੋਂ ਜ਼ਿਆਦਾ ਮੈਨੂੰ ਇਹ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਕਿਉਂਕਿ ਜਿਹੜੇ ਜਿਹਦੇ ਮੇਰੇ ਦਿਲ ਦੀ ਤਮੰਨਾ ਸੀ, ਜਿਸ ਤਰ੍ਹਾਂ ਉਹਨਾਂ ਦਾ Song ਆਵੇ, ਇਹ ਦਿਲ ਦੀ ਤਮੰਨਾ ਕਿ ਪੂਰੇ ਮੀਡੀਆ ਦਾ ਮੈਂ ਬਹੁਤ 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 ਜ਼ਿਆਦਾ ਧੰਨਵਾਦ ਕਰਾਂ ਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।